ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੋ ਤੁਸੀਂ ਸਕਰੀਨ ਦੇ ਉੱਪਰ ਗੁਰਬਾਣੀ ਦੀ ਪੰਕਤੀ ਨੂੰ ਦੇਖ ਰਹੇ ਹੋ, ਸੰਗਤ ਜੀ, ਇਸ ਗੁਰਬਾਣੀ ਦੀ ਪੰਕਤੀ ਦਾ ਜਿਹੜਾ ਪਾਠ ਆ, ਉਹਨੂੰ ਬਹੁਤ ਧਿਆਨ ਦੇ ਕੇ ਸੁਣਿਓ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਅੱਗੇ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ। ਸੰਗਤ ਜੀ, ਬਹੁਤ ਵਾਰ ਅਸੀਂ ਜਪਜੀ ਸਾਹਿਬ ਦੀ ਪਾਵਨ ਬਾਣੀ ਵਿੱਚੋਂ ਜਦੋਂ ਇਹ ਪੰਕਤੀ ਦਾ ਪਾਠ ਉਚਾਰਨ ਕਰਦੇ ਆ ਤੇ ਕਈ ਸੱਜਣ ਇਹਦਾ ਪਾਠ ਉਚਾਰਨ ਕਰਦੇ ਆ, ਜੋ ਤੁਧ ਭਾਵੈ ਸਾਈਂ ਭਲੀ ਕਾਰ। ਉਹ ਨਾਸਕੀ ਟੋਨ ਵਿੱਚ ਉਚਾਰਨ ਕਰਦੇ ਆ ਜੀ, ਸਾਈਂ ਭਲੀ ਕਾਰ। ਪਰ ਇੱਥੇ ਮੈਂ ਬੇਨਤੀ ਕਰਨਾ ਚਾਹਾਂਗਾ, ਇਹਦਾ ਪਾਠ ਅਸੀਂ ਸਾਈਂ ਇਸ ਢੰਗ ਨਾਲ ਪਾਠ ਉਚਾਰਨ ਨਹੀਂ ਕਰਨਾ, ਇਹ ਅਸ਼ੁੱਧ ਪਾਠ ਆ। ਇਹਦਾ ਪਾਠ ਉਚਾਰਨ ਹੋਏਗਾ ਸਾਈ, ਸਾਈ, ਬਿਨਾਂ ਨਾਸਕੀ ਟੋਨ ਤੋਂ। ਸਾਈ ਦਾ ਅਰਥ ਹੁੰਦਾ ਉਹੀ, ਵੀ ਜੋ ਤੁਧ ਭਾਵੈ, ਵੀ ਹੇ ਪ੍ਰਭੂ, ਜੋ ਤੈਨੂੰ ਭਾਉਂਦਾ, ਜੋ ਤੈਨੂੰ ਚੰਗਾ ਲੱਗਦਾ, ਸਾਈ ਵੀ ਉਹੀ ਮੈਨੂੰ ਚੰਗਾ ਲੱਗਦਾ। ਹਾਂ, ਜਿੱਥੇ ਗੁਰੂ ਸਾਹਿਬ ਦੀ ਬਾਣੀ 'ਚ ਸਾਈਂ ਪਾਠ ਆਇਆ, ਉੱਥੇ ਉਸ ਸ਼ਬਦ ਦੀ ਸੈਂਸ ਮੁਤਾਬਕ ਉਹਦਾ ਅਰਥ ਬਣਦਾ ਪਰਮੇਸ਼ਵਰ ਰੱਬ। ਜਿੱਦਾਂ ਅਸੀਂ ਮਹਾਰਾਜ ਦੀ ਬਾਣੀ ਵਿੱਚੋਂ ਪਾਠ ਉਚਾਰਨ ਕਰਦੇ ਹਾਂ, ਸਾਈਂ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਜਦੋਂ ਇਹਦਾ ਅਰਥ, ਇਹਦੀ ਸ਼ਬਦ ਦੀ ਸੈਂਸ ਪੜ੍ਹੋਗੇ ਤੇ ਤੁਹਾਨੂੰ ਪਤਾ ਲੱਗ ਜਾਏਗਾ, ਇੱਥੇ ਰੱਬ ਦੀ ਗੱਲ ਆ, ਪਰਮੇਸ਼ਵਰ ਦੀ ਗੱਲ ਆ, ਵੀ ਹੇ ਪ੍ਰਭੂ, ਜੋ ਤੇਰਾ ਨਾਮ ਆ ਬੜਾ ਕੀਮਤੀ ਆ ਤੇ ਇਹਦੀ ਕੋਈ ਕੀਮਤ ਨਹੀਂ ਪਾ ਸਕਦਾ। ਸਾਈਂ ਨਾਮ ਅਮੋਲ, ਇੱਥੇ ਸਾਈਂ ਪਾਠ ਉਚਾਰਨ ਹੋਏਗਾ, ਇੱਥੇ ਸਾਈ ਨਹੀਂ ਪਾਠ ਉਚਾਰਨ ਹੋਣਾ। ਤੋਂ ਵੱਧ ਤੋਂ ਵੱਧ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।